ਉੱਠ ਵੀ ਜਾਓ ਨਾ।
ਕੀ ਹੋ ਗਿਆ ਸੌਣਾ ਤੇ ਘੜੀ, ਤੈਨੂੰ ਪਤਾ ਹੈਗਾ ਥੱਕਿਆ ਆਇਆ ਰਾਤ ਦਾ।
ਥੱਕੇ ਤੇ ਆਏ, ਤਿੰਨ ਚਾਰ ਦਿਨ ਤੇ ਤੁਸੀਂ ਉੱਥੇ ਲਾ ਆਏ ਆ, ਤੇ ਹੁਣ ਘਰ ਉੱਠ ਕੇ ਕੰਮ ਵੀ ਕਰਵਾ ਲਓ ਘਰਦਿਆਂ ਨਾਲ।
ਉੱਠ ਹੀ ਪੈਣਾ ਵਾ, ਘੰਟੇ ਕੁ ਤੱਕ ਉੱਠ ਪੈਣਾ, ਫੇਰ ਕੀ ਹੋ ਗਿਆ?
ਆਹ ਗਿਆਰਾਂ ਵਜਣ ਤੇ ਆਏ ਆ, ਘੰਟੇ ਕੁ ਤੱਕ ਉੱਠਣਾ ਇੱਥੇ।
ਜਿੱਥੇ ਇੰਨੇ ਦਿਨ ਉਹਨਾਂ ਕਰ ਲਿਆ ਵਾ, ਦੇਖੋ ਹੁਣ ਥੋੜਾ ਕਰ ਲੈਣਗੇ, ਕਰ ਦਿੰਦਾ ਮੁੜ ਕੇ ਮੈਂ ਕੰਮ ਹੀ ਕਰਨਾ ਵਾ। ਸੌਂ ਦੇ ਮੈਨੂੰ
ਫਿਰ ਉਹਨਾਂ ਮੇਰੇ ਦੁਆਲੇ ਹੋ ਜਾਣਾ ਵਾ ਵੀ ਇਹ ਉੱਠਿਆ ਨਹੀਂ ਹੈਗਾ ਤੇ ਕੰਮ ਨਹੀਂ ਕਰਦਾ।
ਕੰਮ ਨਹੀਂ ਕਰਦੇ, ਹੁਣ ਕੰਮ ਹੀ ਕਰਦਾ ਮੈਂ, ਹੁਣ ਕਿੱਥੇ ਜਾਣਾ ਵਾ? ਕਰ ਲੈਣਾ ਕੰਮ ਮੈਂ। ਜਾ ਜਾ ਸੌਂ ਤੂੰ।
ਮੈਂ ਵੀ ਕੀ ਕਰਾਂ, ਉਹਨਾਂ ਨੇ ਮੈਨੂੰ ਕਹੀ ਜਾਣਾ ਵਾ, ਇੱਥੇ ਮੇਰੀ ਸੁਣਦੇ ਨਹੀਂ ਆ।
ਹੁਣ ਕੀ ਸ਼ਰਾਣੇ ਫੁੱਲ ਜੇ ਰੌਲਾ ਪਾਈ ਜਾਣਾ ਵਾ, ਹੈ? ਸੌਂ ਦੇ ਮੈਨੂੰ।
ਤੇ ਮੈਂ ਬਾਹਰ ਜਾ ਕੇ ਕੀ ਕਹੂੰਗੀ?
ਉਹਨਾਂ ਨੂੰ ਕਹਦੇ ਸੁੱਤਾ, ਉਹ ਆਪੇ ਉੱਠ ਪੈਂਦਾ।
ਉਹਨਾਂ ਨੇ ਮੈਨੂੰ ਪੁੱਛਣਾ ਵਾ ਨਾ, ਭਾਈ ਤਾਂ ਕਦੋਂ ਦੇ ਪੈਲੀਆਂ 'ਚ ਚਲੇ ਗਏ ਆ।
ਹਾਂ ਤੇ ਪੁੱਛ ਉਹ ਚੱਲ ਫੇਰ ਗਿਆ, ਚੱਲ ਗਏ ਆ ਤੇ ਕੰਮ ਜਿਹੜਾ ਹੈਗਾ ਵਾ ਹੁਣ ਕਰਨਾ ਹੀ ਆ।
ਤੇ ਜੇ ਤੁਸੀਂ ਕਰਵਾ ਦੋਗੇ ਤਾਂ ਕੀ ਫਰਕ ਪੈਣ ਲੱਗਾ ਵਾ?
ਕਰਵਾ ਦਿੰਦਾ ਮੈਂ, ਉੱਠ ਕੇ ਕਰਵਾ ਦਿੰਦਾ, ਸੌਂ ਘੰਟਾ ਕੁ ਸੌਂ ਦੇ ਮੈਨੂੰ।
ਭਾਂਡੇ ਮਾਂਜਣ ਵਾਲੇ ਪਏ ਈ ਓ, ਇਹ ਵੀ ਅੰਦਰ ਵੜ ਕੇ ਹੀ ਬਹਿ ਗਈ ਆ। ਇੰਨਾ ਨਹੀਂ ਪਤਾ ਲੱਗਣ ਡਿਆ ਵੀ ਕੋਈ ਭਾਂਡਾ ਛੰਨਾ ਮਾਂਜ ਲਈਏ।
ਦਵਿੰਦਰ,
ਸਾਰਾ ਭਾਂਡਿਆਂ ਨਾਲ ਛਿੰਕ ਭਰੀ ਆ।
ਉਹ ਪਾਣੀ ਲਿਆ ਘੁੱਟ, ਇੱਥੇ ਲੈ ਆ ਘੁੱਟ।
ਲਿਆਉਣੀ ਆ।
ਓਹ ਮਈ ਨੇ ਖਪਾ ਮਾਰਿਆ, ਮਈ ਖੁੱਲ ਗਈ ਸੀ, ਖਪਾ ਮਾਰਿਆ, ਉੱਥੇ ਜਾ ਕੇ ਫੜ ਕੇ ਲੈ ਕੇ ਆਇਆ।
ਕੱਖ ਨਹੀਂ ਹਾਲ ਡੰਗਰਾਂ ਦਾ ਵੀ।
ਤੂੰ ਫਿਰ ਹੁਣ ਕੀ ਕਰਨਾ, ਡੰਗਰਾਂ ਦਾ ਹਾਲ ਤੇ ਇਦਾਂ ਹੀ ਆ ਰਹਿਣੇ ਆ।
ਚਲੋ ਪੀ ਲਓ ਪਾਣੀ ਘੁੱਟ।
ਬਾਹਰ ਤੇ ਗਰਮੀ ਬਹੁਤ ਜ਼ਿਆਦੀ ਓ,
ਗਰਮੀ ਤੇ ਫਿਰ ਹੈ ਹੀ ਹੁਣ, ਗਰਮੀ ਦੇ ਮਹੀਨੇ ਆ ਤੇ ਕੀ ਕਰਨਾ, ਪੀਓ ਤਾਂ ਸਹੀ ਪਾਣੀ।
ਬਹੁਤਾ ਠੰਡਾ।
ਬਣਾ ਕੇ ਲਿਆਵਾਂ ਹੁਣ?
ਨਹੀਂ ਰਹਿਣ ਦੇ ਕੋਈ ਨਹੀਂ। ਜੋਗੀ ਤੇ ਰਾਤ ਦਾ ਪਹਾੜਾਂ ਤੋਂ ਉੱਤਰ ਆਇਆ ਵਾ, ਉੱਠਿਆ ਨੀ ਗਾ ਜੇ।
ਹੂੰ ਤਾਂ ਹੁਣ ਮੈਨੂੰ ਕੀ ਪਤਾ ਉੱਠਿਆ ਕਿ ਨਹੀਂ ਉੱਠਿਆ, ਹੁਣ ਮੈਂ ਠਾਲਣ ਜਾਣਾ ਵਾ ਉਹਨੂੰ? ਆਪਣੇ ਬੰਦੇ ਨੂੰ ਤੇ ਆਵਾਜ਼ ਮਾਰੂ, ਕੋਈ ਠਾਲੂਗਾ। ਇਹ ਤਾਂ ਹੁਣ ਗੋਪੀ ਠਾਲੇ ਤੇ ਠਾਲੇ, ਮੈਂ ਠਾਲਣ ਜਾਵਾਂ ਉਹਨੂੰ ਵੀ ਤੂੰ ਉੱਠਿਆ ਕਿਉਂ ਨਹੀਂਗਾ?
ਮੈਂ ਹੁਣ ਮੈਂ ਪੁੱਛਾਂ
ਕੀ ਪੁੱਛਣਾ ਤੁਸੀਂ ਹੁਣ?
ਵੀ ਇੰਨਾ ਤੋਰਾ ਫੇਰੀ ਵਾਸਤੇ ਪੈਸੇ ਨੇ ਲਏ ਕਿੱਥੋਂ ਵਾ?
ਹਾਏ ਬਾਬਾ ਚੁੱਪ ਕਰੋ, ਉੱਠੂਗਾ ਤੇ ਪੁੱਛ ਲਿਓ। ਹੁਣ ਉਹਨੂੰ ਸੁੱਤੇ ਪਏ ਨੂੰ ਠਾਲ ਕੇ ਪੁੱਛਣਾ ਤੁਸੀਂ? ਉੱਠ ਜਾਣਾ ਉਹਨੇ।
ਦਿਨ ਵੇਖ ਕਿੱਥੇ ਆਇਆ ਵਾ।
ਬਾਬਾ ਤੁਸੀਂ ਨਾ ਰੌਲਾ ਪਾਓ, ਨਾ ਲੜਾਈ ਪਾਓ। ਇਸ ਵਕਤ ਹੀ ਦਿਨ ਭਾਵੇਂ ਗਿਆਰਾਂ ਹੀ ਵੱਜ ਗਏ ਆ ਨਾ, ਉਹਦੇ ਵਾਸਤੇ ਇਸ ਵਕਤ ਹੀ ਆ ਜੇ। ਤੇ ਮੈਂ ਗੋਪੀ ਨੂੰ ਪੁੱਛਦੀ ਆ ਵੀ ਉੱਠਿਆ ਕਿਉਂ ਨਹੀਂ ਆ, ਵੀ ਠੀਕ ਠਾਕ ਹੈਗਾ ਵਾ। ਫੇਰ ਮੈਂ ਤੁਹਾਨੂੰ ਦੱਸ ਦਿੰਨੀ ਆ ਵੀ ਕੀ ਗੱਲ ਵਾ, ਕਿਉਂ ਨਹੀਂ ਉੱਠਿਆ ਉਹ।
ਕੀ ਲਿਆਇਆ ਉੱਥੋਂ ਪਹਾੜਾਂ ਚੋਂ?
ਹਾਏ ਰੱਬਾ, ਤੁਸੀਂ ਲਿਆਂਦਾ ਵਾ ਕੁਛ ਤੇ ਮੈਂ ਤੁਹਾਨੂੰ ਦੱਸਾਂ ਇੱਥੇ ਆਂਢ ਗੁਆਂਢ ਵੀ ਆਹ ਮੇਰਾ ਬੰਦਾ ਲਿਆਇਆ ਵਾ। ਮੈਨੂੰ ਹੁਣ ਕੀ ਪਤਾ ਕੀ ਲਿਆਇਆ, ਅੱਧੀ ਰਾਤ ਬੂਹੇ ਖੜਕਾਉਂਦਾ ਫਿਰਦਾ ਸੀ ਜਦੋਂ ਉਹਨੇ ਖੋਲਿਆ।
ਨਹੀਂ ਤੇ ਸਾਂਝੇ ਘਰ ਦੇ ਵਿੱਚ ਆਇਆ ਪਤਾ ਨਹੀਂਗਾ, ਅਸੀਂ ਕਿਤੇ ਦੋ ਘਰ ਵਾ ਵਿੱਚ।
ਫੇਰ ਫੇਰ ਉਹ ਗੱਲ ਵੀ ਉਹ ਤਾਂ ਹਲੇ ਸੁੱਤਾ ਨਹੀਂ ਉੱਠਿਆ, ਅੱਧੀ ਰਾਤ ਉਹਨੇ ਆਇਆ, ਬੂਹਾ ਖੜਕਾਇਆ, ਗੋਪੀ ਨੇ ਬੂਹਾ ਖੋਲਿਆ ਤੇ ਸੌਂ ਗਿਆ। ਹੁਣ ਉੱਠੂਗਾ ਤੇ ਵਿਖਾਲੂਗਾ ਕੁਛ ਤੇ ਫੇਰ ਹੀ ਪਤਾ ਲੱਗੂ ਕੀ ਲਿਆਇਆ ਵਾ। ਜਾਂ ਗੋਪੀ ਦੱਸੂਗੀ ਮੈਨੂੰ, ਗੋਪੀ ਦੱਸੂਗੀ ਵੀ ਕੀ ਲਿਆਇਆ ਵਾ।
ਉੱਠਣਾ ਇਹਨੇ ਅੱਧੇ ਦਿਨ ਨਾਲ।
ਅਸੀਂ ਕੀ ਕਰਨੀਆਂ ਚੀਜ਼ਾਂ?
ਵਿਹਲਾ ਫਿਰ ਤੂੰ ਕਿਤੇ ਕੇ ਥਾਂ ਦਾ ਤੁਰਿਆ ਫਿਰਦਾ।
ਇੰਨਾ ਗੁੱਸਾ।
ਦਵਿੰਦਰ, ਮੈਨੂੰ ਤਾਂ ਮਈ ਨੇ ਖਪਾਇਆ, ਮੈਂ ਗੁੱਸਾ ਤੇ ਮੈਨੂੰ ਉਹਦਾ ਕੱਢਣਾ ਮੇਰੇ ਤੇ ਆ।
ਮੈਂ ਪੁੱਛਦੀ ਆ ਗੋਪੀ ਨੂੰ, ਤੂੰ ਰੌਲਾ ਨਾ ਪਾਓ, ਚੁੱਪ ਕਰਕੇ ਬਹਿ ਜਾਓ।
ਚੁੱਪ ਕਰਕੇ ਬਹਿ ਜਾਓ। ਆ ਬੁੜੀਆਂ ਜਿਹੜੀਆਂ ਕਿ ਨਹੀਂ, ਇਹ ਵੀ ਕੁਛ ਨਹੀਂ ਹੈ ਹੀ ਕਹੀ ਦੀਆਂ ਨਹੀਂ।
ਨਹੀਂ ਭੈਣਾ, ਉੱਠਿਆ ਕਿ ਨਹੀਂ ਉੱਠਿਆ ਹਲੇ ਤੱਕ?
ਦੀਦੀ ਮੈਂ ਆਪ ਉਠਾਉਣ ਡਈ ਸੀਗੇ, ਉੱਠੇ ਨਹੀਂ ਅਜੇ।
ਉਦਾਂ ਵੇਖ ਲੈ, ਇਹਨੂੰ ਆਪਣੇ ਆਪ ਚਾਹੀਦੀ ਨਾ ਵੀ ਮੈਂ ਰਾਤ ਦਾ ਆਇਆ ਤੇ ਮੈਂ ਸਵੇਰੇ ਉੱਠ ਕੇ ਆਪਣੇ ਭਰਾ ਨੂੰ ਪੁੱਛਾਂ ਕਿ ਵੀਰ ਕੋਈ ਕੰਮ ਕੁਮ ਕਰਨ ਵਾਲਾ ਹੈਗਾ ਵਾ, ਤੇ ਉੱਠ ਕੇ ਫਟਾਫਟ ਕੰਮ ਕਰ ਲੈਂਦਾ। ਤੈਨੂੰ ਵੀ ਪਤਾ ਵੀ ਇੰਨੀ ਨਾਰਾਜ਼ਗੀ ਵਿੱਚ ਵਾ, ਇੰਨੇ ਗੁੱਸੇ 'ਚ ਵਾ ਮਗਰੋਂ ਉਹ ਇਹ ਆਪ ਹੀ ਸਗੋਂ ਸੂਤਰ ਹੋ ਜਾਂਦਾ ਵੀ ਚੱਲ ਵੀਰ ਜੀ ਕਿਹੜਾ ਕੰਮ ਕਰਨ ਵਾਲਾ, ਤੇ ਉਹਦਾ ਵੀ ਗੁੱਸਾ ਠੰਡਾ ਹੋ ਜਾਂਦਾ।
ਨਹੀਂ ਮੈਂ ਕਿਹਾ ਤਾਂ ਹੈ, ਮੈਂ ਕਿਹਾ ਭਾਈ ਤਾਂ ਕਦੋਂ ਦੇ ਗਏ ਵਾ ਕਾਂ ਦੂਜਾ ਖੇਤਾਂ ਨੂੰ, ਤੇ ਉਹ ਉਹਨਾਂ ਨਾਲ ਕੰਮ ਕਰਵਾ ਲਓ, ਤੇ ਉੱਠੇ ਨਹੀਂ ਆ ਤੇ ਕਹਿੰਦਾ ਮੈਂ ਆਪੇ ਕਰ ਲੂੰਗਾ ਉੱਠ ਕੇ।
ਉਹ ਪਹਿਲਾਂ ਉਧਰੋਂ ਆਇਆ ਹੀ ਆਪੇ ਕਰ ਲੂੰਗਾ, ਮੰਜੇ ਤੇ ਪਏ ਨੇ ਕਰ ਲੈਣਾ ਕੰਮ, ਕੰਬਲ 'ਚ ਵੜੇ ਨੇ ਕਰ ਲੈਣਾ ਉਹਨੇ ਕੰਮ।
ਆਹੋ ਮੈਂ ਤਾਂ ਆਪ ਬੜਾ ਖਪਾ ਕਰਕੇ ਆਈ ਆ, ਹੁਣ ਉੱਠਣ ਨਹੀਂ ਦਿਆ ਤੇ ਮੈਂ ਹੁਣ ਕੀ ਕਰਾਂ।
ਉਹ ਮਹੀਂ ਕਿਤੇ ਖੁੱਲ ਗਈ, ਉਹਨੇ ਉਹਨੇ ਮਹੀਂ ਨੇ ਬੜਾ ਖਪਾਤਾ ਹੀ, ਉਹ ਮਹੀਂ ਬੰਨ ਕੇ ਆਇਆ ਤੇ ਉਹਨੂੰ ਇੰਨਾ ਹੁਣ ਗੁੱਸਾ ਹੀ ਉਹ ਤੇ ਆਂਦਾ ਮੈਂ ਵੇਹਣਾ ਜਾ ਕੇ। ਮੈਂ ਕਿਹਾ ਨਾ ਕੁਛ ਕਹਿ, ਮੈਂ ਗੋਪੀ ਨੂੰ ਪੁੱਛਦੀ ਆ। ਹੁਣ ਨਹੀਂ ਉੱਠਣਾ ਆਂਦਾ,
ਕਹਿੰਦੇ ਨਹੀਂ ਮੈਂ ਨਹੀਂ ਅਜੇ ਉੱਠਣਾ।
ਕੀ ਹੁਣ ਇਹਦਾ ਇਲਾਜ ਹੋਵੇ? ਇਹਨੂੰ ਸ਼ਰਮ ਨਹੀਂ ਆਉਂਦੀ ਉਦਾਂ ਵੇਖ ਲੈ ਮਾਸਾ ਵੀ ਤੂੰ ਫਿਰ ਤੁਰ ਕੇ ਆਇਆ ਵਾ।
ਤੇ ਮੈਂ ਤਾਂ ਬਥੇਰਾ ਕਿਹਾ ਵਾ, ਉਹ ਨਹੀਂ ਉੱਠੇ ਨਹੀਂ ਤੇ ਮੈਂ ਹੁਣ ਕੀ ਕਰਾਂ ਅੱਜ।
ਮੈਂ ਦੱਸ ਦਿੰਦੀ ਉਹਨੂੰ ਫਿਰ ਵੀ ਆਪੇ ਠਾਲ ਲਾ।
ਮੈਂ ਤਾਂ ਅੱਗੇ ਕਿਹਾ, ਮੈਂ ਤਿੰਨ ਚਾਰ ਦਿਨ ਤੁਸੀਂ ਉੱਥੇ ਲਾ ਆਏ ਆ ਤੇ ਫਿਰ ਭਾਜੀ ਨੇ ਤਾਂ ਗੁੱਸੇ ਹੋਣਾ ਹੀ ਹੈ।
ਤੇ ਕੀ ਆਂਦਾ?
ਤੇ ਕਹਿੰਦਾ ਨਹੀਂ ਮੈਂ ਸੌਣਾ ਵਾ, ਜਿੱਥੇ ਇੰਨੇ ਦਿਨ ਕੀਤਾ ਹੋਰ ਕਰ ਲੈਣ।
ਚੱਲ ਫਿਰ ਠਾਲ ਲੈਂਦਾ ਉਹਨੂੰ, ਮੈਂ ਕਹਿ ਦਿੰਦੀ ਮੈਨੂੰ ਕੀ ਲੋੜ ਆ ਮੈਂ ਮੈਂ ਕਰਦੀ ਸਾਰਿਆਂ ਦੇ ਗਾੜੀ। ਮੈਂ ਸਗੋਂ ਉਹਨੂੰ ਕਹਿਣ ਡਈ ਵੀ ਨਾ ਗੁੱਸੇ 'ਚ ਆ, ਨਾ ਕੋ ਆਖੀ, ਤੇ ਹੁਣ ਮੈਂ ਕਹਿ ਦਿੰਦੀ ਵੀ ਠਾਲ ਲਾ, ਉਹ ਨਹੀਂ ਉੱਠਣ ਡਿਆ।
ਆਹੋ ਕਹਿ ਦੂਗੇ ਫਿਰ ਜੇ ਨਹੀਂ ਆਖੇ ਲੱਗਣ ਦਿਆ ਤੇ ਮੈਂ ਵੀ ਇੱਥੇ ਕੀ ਕਰਾਂ।
ਅੱਜ ਇਹਦੇ ਨਾਲ ਇੱਕ ਪਾਸਾ ਕਰਨਾ ਹੀ ਪੈਣਾ। ਮੈਂ ਐਵੇਂ ਰੋਜ਼ ਦਿਹਾੜੀ ਮਈ ਮਈ ਕਰਦਾ ਫਿਰਦਾ ਇਹਦੇ ਗੜੀ। ਹਾਂ, ਉੱਠਿਆ ਵਾ?
ਗੁੱਸਾ ਠੰਡਾ ਹੋਇਆ ਹੀ ਨਹੀਂ ਹਾਲੇ ਤੱਕ, ਕਿੰਨਾ ਕੁ ਗੱਲੇ ਬੋਲੀ ਜਾਣ ਡਏ ਆ।
ਮੈਂ ਕਿਹਾ ਮੈਂ ਅੱਜ ਇੱਕ ਪਾਸਾ ਕਰ ਦੇਣਾ। ਹੁਣ ਇਹ ਆ ਗਿਆ ਨਾ, ਇਹ ਆਪਣਾ ਕੰਮ ਕਰੇ, ਮੈਂ ਆਪਣਾ ਕਰਨਾ, ਮੇਰੇ ਕੋਲ ਨਹੀਂ ਹੁੰਦਾ।
ਉਹ ਆਂਦੇ ਆ ਵੀ ਮੈਂ, ਹਾਏ ਮੇਰੀ ਗੱਲ ਸੁਣੋ, ਹੁਣ ਝੋਨਾ ਲਾਇਆ ਵਾ, ਝੋਨੇ ਦਾ ਤਾਂ ਹਿਸਾਬ ਕਿਤਾਬ ਕਰ ਲਓ, ਮੁੜ ਕੇ ਗਾੜੀ ਕਣਕੋਂ ਕਰ ਲਿਓ ਜੋ ਕਰਨਾ ਹੋਊਗਾ।
ਤੂੰ ਗਾਂਹ ਤੇ ਗਾਂਹ ਗਾਂਹ ਤੇ ਗਾਂਹ ਗੱਲਾਂ ਵਧਾਈ ਜਾਂਦੀ ਆ। ਜਿਹੜਾ ਕਰਨ ਡਿਆ ਪਤਾ ਉਹਨੂੰ ਹੁੰਦਾ ਵਾ। ਤੇਰੇ ਵਰਗੀ ਨੇ ਖਾ ਕੇ ਰੋਟੀਆਂ ਮਾਰਨੀਆਂ ਫੂਕਾਂ ਮੰਜੇ ਦੇ ਉੱਤੇ ਪੈ ਕੇ ਗੱਲਾਂ ਮਾਰਨ ਡਈਆਂ।
ਤੇ ਫਿਰ ਮੈਨੂੰ ਨਹੀਂ ਪਤਾ, ਉਹ ਆਂਦੀ ਮੈਂ ਠਾ ਲਿਆ, ਉਹ ਨੀ ਗਾ ਉੱਠਿਆ, ਤੂੰ ਆਂਦਾ ਹੱਲੇ ਨਹੀਂ ਮੈਂ ਉੱਠਣਾ।
ਲੈ ਮੈਂ ਠਾਲਦਾ ਨਾ।
ਠਾਲ ਲਓ, ਜੋ ਮਰਜ਼ੀ ਕਰ ਲਓ ਮੇਰੀ ਵੱਲੋਂ।
ਉੱਠਿਆ ਨਹੀਂ ਇਹ।
ਹਾਏ ਹੁਣ ਇਹ ਨਾ ਹੋਵੇ ਬੋਲਣ ਡੈ ਪਏ ਜ਼ਿਆਦਾ ਜਾ ਕੇ, ਗੁੱਸਾ ਵੀ ਇਹਦਾ ਇੰਨਾ ਵਾ ਕਿਤੇ ਹੱਥੋਂ ਪਾਈ ਨਾ ਹੋ ਪੈਣ ਬਾਬਾ। ਮੈਂ ਜਾਨੀ ਮਗਰ ਹੁਣ ਇਹਦੇ।
ਜੋਰੇ,
ਹਾਂ।
ਕੀ ਗੱਲ ਆ?
ਅੱਛਾ ਵੀ ਤੂੰ
ਹੈ
ਬਹਿ ਜਾ।
ਦਿਨ ਕਿੱਥੇ ਆਇਆ? ਵੇਖ ਬਾਹਰ ਨਿਕਲ ਕੇ, ਬਾਹਰ ਨਿਕਲ ਕੇ ਵੇਖ ਪਹਿਲਾਂ। ਦੁਨੀਆ ਮਾਰੋ ਮਾਰ ਕੰਮ ਕਰਨ ਡਈ ਆ, ਤੂੰ ਆਣ ਕੇ ਕੰਬਲ ਤਾਣ ਕੇ ਸੌਂ ਗਿਆ ਏਸੀ ਛੱਡ ਕੇ।
ਕੀ ਹੋ ਕੀ ਹੋ ਗਿਆ ਵਾ? ਸੌਂ ਤੇ ਦੇ ਘੜੀ।
ਸੁੱਤਾ ਹੀ ਆਇਆ ਉਥੋਂ ਪਹਾੜਾਂ ਚੋਂ ਕਿ ਉੱਥੇ ਗੋਡੀ ਕਰਨ ਡਿਆ ਸੀ।
ਆਹੋ ਤੇ ਬੰਦਾ ਥੱਕ ਬੰਦਾ ਥੱਕਿਆ ਟੁੱਟਿਆ ਹੁੰਦਾ, ਇੰਨਾ ਸਫ਼ਰ ਪਤਾ ਕਿੰਨਾ ਸਫ਼ਰ ਵਾ।
ਤੇ ਤੈਨੂੰ ਕਿਹਨੇ ਆਖਿਆ ਸੀ ਜਾ?
ਉਹ ਮੈਂ ਜਾਣਾ ਵੀ ਨਹੀਂ ਆ
ਜਦੋਂ ਘਰ ਕੰਮ ਦਾ ਜ਼ੋਰ ਹੋਵੇ ਉਦੋਂ ਕੋਈ ਸੈਰਾਂ ਸੂਰਾਂ ਨਹੀਂ ਹੁੰਦੀਆਂ।
ਕੰਮ ਨੂੰ ਬੜਾ ਇਹ ਸੌਕ ਲਾਈ।
ਤੂੰ ਦੱਸ ਕੇ ਗਿਆ ਸੀ? ਤੂੰ ਦੱਸਿਆ ਸਾਨੂੰ ਵੀ ਅਸੀਂ ਮੈਂ ਚੱਲਿਆ ਵਾਂ?
ਜੇ ਮੈਂ ਦੱਸਦਾ ਤੂੰ ਜਾਣ ਦੇਣਾ ਸੀ।
ਤੈਨੂੰ ਮੈਂ ਕੀ ਆਖਣਾ?
ਬਹਿ ਕੇ ਗੱਲ ਕਰ ਲੈ, ਬਹਿ ਜਾ।
ਨਾ ਸੌ ਕਿੱਲਾ ਖਰੀਦ ਲਾ ਫਿਰ, ਜਿਹੜੀ ਕਮਾਈ ਕਰਨ ਡਿਗਾ ਵਾ ਨਾ, ਕਮਾਈ
ਕੀ ਗੱਲ
ਮੈਂ ਡਿਆ ਨਾ ਗੱਲ ਕਰਨ, ਮੈਨੂੰ ਗੱਲ ਕਰ ਲੈਣ ਦੇ ਜਾਂ ਤੂੰ ਕਰ ਲਾ।
ਕਰਕੇ ਚੱਲ ਕਰ ਲੋ।
ਨਹੀਂ, ਦੋਵੇਂ ਕਰ ਲੋਗੇ।
ਕਰਦੀ ਕੀ ਆ? ਨਹੀਂ ਤੂੰ ਦੱਸਦਾ ਤੇ ਮੰਮੀ ਆਪਣੇ ਮੁੰਡੇ ਨੂੰ ਨਾਲ ਘਲਾਉਂਦਾ ਤੇਰੇ, ਉਹ ਵੀ ਤੁਰ ਫੇਰ ਆਉਂਦਾ।
ਉਹ ਨਿਆਣਿਆਂ ਵਾਲਾ ਨਹੀਂ ਜਾਣਾ, ਮੌਸਮ ਚੰਗਾ ਉੱਥੇ।
ਕਿਉਂ?
ਆਹੋ ਆਹੋ,
ਤੁਹਾਡੇ ਵਾਸਤੇ ਚੰਗਾ, ਤੈਨੂੰ ਯਾਰ ਦੋਸਤ ਚੰਗੇ ਹੋ ਗਏ, ਤੈਨੂੰ ਘਰ ਦੇ ਨਾ ਚੰਗੇ ਲੱਗਣ ਦੇ, ਹਨਾ?
ਜੇ ਇਹ ਮੈਂ ਤੇ ਘਰ ਗੱਲ ਕਰਦਾ, ਤੂੰ ਮੈਨੂੰ ਨਾ ਜਾਣ ਹੀ ਨਹੀਂ ਦੇਣਾ।
ਕਿਉਂ ਜਾਣ ਕਿਉਂ ਨਹੀਂ ਦੇਣਾ ਤੈਨੂੰ? ਅੱਗੇ ਤੂੰ ਮੈਨੂੰ ਪੁੱਛ ਕੇ ਜਾਨਾ, ਹਨਾ?
ਸੱਪ
ਅੱਗੇ ਤੈਨੂੰ ਮੈਂ ਬਹੁਤ ਡੱਕਦਾ।
ਪੈਸਿਆਂ ਦੇ ਤੇ ਕੁੰਡਲੀ ਮਾਰ ਕੇ ਬੈਠਾ।
ਜਿਹਦੇ ਸਿਰ ਤੇ ਜ਼ਿੰਮੇਵਾਰੀ ਪਈ ਹੋਵੇ ਨਾ, ਉਹਨੂੰ ਕੁੰਨੜੀਆਂ ਮਾਰਨੀਆਂ ਪੈਂਦੀਆਂ ਵਾ।
ਮਾਰਨੀਆਂ ਪੈਂਦੀਆਂ, ਐਸ ਵੀ ਕਰਾ ਲਿਆ ਕਰਕੇ ਇਹਨੂੰ। ਸਾਰੀ ਉਮਰ ਨਾਲ ਤੂੰ ਐਸ ਕਰ ਦਿੱਤੀ ਮੈਨੂੰ।
ਕਾਹਦੀ ਤੂੰ ਐਸ਼ ਕਰਨੀ ਆ? ਹੈ ਕਾਹਦੀ ਤੈਨੂੰ ਐਸ਼ ਕਰਨੀ? ਤੂੰ ਵਿਆਹਿਆ ਵਰਿਆ ਹੁਣ, ਅਜੇ ਕੁਵਾਰਾ ਧੀ ਪੁੱਤ ਹੋਵੇ ਤੈਨੂੰ ਆਖੀਦਾ।
ਵਿਆਹ ਵਰਿਆ, ਵਿਆਹ ਹੋਏ ਨੂੰ ਫਾਇਲ ਲਾ ਦੋ ਫੇਰ। ਵਿਆਹ ਕਾਹਦੇ ਵਾਸਤੇ ਸੀ?
ਤੂੰ ਏਦਾਂ ਕਰ, ਚੁੱਪ ਕਰਕੇ
ਨਹੀਂ ਵਿਆਹ ਕਾਹਦੇ ਵਾਸਤੇ? ਵਿਆਹ ਐਸ਼ਾਂ ਕਰਨ ਵਾਸਤੇ ਹੀ। ਟੱਬਰ ਇੱਥੇ ਰੁਲਦਾ ਫਿਰੇ, ਨਿਆਣੇ ਮਗਰ ਮਗਰ ਰੋਂਦੇ ਫਿਰਨ ਪੈਸੇ ਪੈਸੇ ਨੂੰ, ਤੇ ਤੂੰ ਐਸ਼ਾਂ ਕਰੇ।
ਹੂੰ ਐਵੇਂ ਰੋ
ਬੜੀ ਸੋਹਣੀ ਕਰਤੂਤ ਵਾ ਤੇਰੀ। ਤੈਨੂੰ ਤਾਂ ਸ਼ਰਮ ਨਹੀਂ ਆਈ ਮਾਸਾ ਜਿੰਨੀ ਵੀ। ਮੇਰਾ ਵੱਡਾ ਭਰਾ ਟੁੱਟ ਕੇ ਮਰ ਚੱਲਿਆ ਵਾ, ਕਿਤੇ ਕੰਮ 'ਚ ਕਿਤੇ ਖੱਪ ਕੇ ਮਰ ਚੱਲਿਆ ਵਾ, ਤੇ ਤੂੰ ਐਸਾ ਐਸ਼ਾਂ ਕਰਨ ਡਿਆ ਵਾ।
ਤੂੰ ਚੁੱਪ ਕਰ ਜਾ।
ਕੰਮ ਬਹੁਤ ਭਾਬੀ ਕੀਤਾ ਵਾ, ਝੋਨਾ ਲੱਗ ਗਿਆ, ਸਭ ਕੁਝ ਹੋ ਗਿਆ।
ਕੀਤਾ ਮੈਂ ਕੱਖ ਨਹੀਂ ਕੀਤਾ, ਨਾ ਮੇਰੇ ਕੋਲ ਹੁੰਦਾ ਹੀ ਆ, ਨਾ ਮੈਂ ਕਰਨਾ ਹੀ ਆ।
ਹਾਂ,
ਤੂੰ ਕਰ ਆਪਣਾ ਤੇ ਮੈਂ ਕਰਦਾ ਆਪਣਾ।
ਤੇ ਦੋਸਤਾਂ ਮਿੱਤਰਾਂ ਜਿਨ੍ਹਾਂ ਨੂੰ ਨਾਲ ਲੈ ਕੇ ਗਿਆ ਸੀ ਨਾ, ਉਹ ਆਪਣੇ ਕੰਮ ਧੰਦਿਆਂ ਪਿੱਛੇ ਕੋਈ ਛੱਡ ਕੇ ਗਏ ਹੋਣਗੇ ਬੰਦੇ, ਉਹਨਾਂ ਦਾ ਸਰਦਾ ਸੀਗਾ ਤੇ ਤੇਰਾ ਸਰਦਾ ਸੀਗਾ।
ਤੂੰ ਮੈਨੂੰ ਦੱਸ ਦੇ।
ਇੱਥੇ ਮੈਂ ਮਗਰੋਂ ਸਾਰੇ ਫਾਇਲ ਲੱਗੇ ਸੀਗੇ।
ਇਹਨੂੰ, ਇਸ ਬੰਦੇ ਨੂੰ ਇਹ ਚਾਹੀਦਾ, ਯਾਰਾਂ ਦੋਸਤਾਂ ਨੂੰ ਆਪਣੇ ਥਾਂ ਰੱਖ, ਘਰ ਦੇ ਨੂੰ ਆਪਣੇ ਥਾਂ ਰੱਖ। ਬਸ ਯਾਰ ਦੋਸਤ ਹੀ ਟੰਗੀ ਜਾਂਦਾ ਤਾਂ
ਗੱਲ ਇਹ ਆ ਵੀ ਤੂੰ ਕੋਈ ਨਾ ਕੋਈ ਦੋਵਾਂ ਜੀਆਂ ਤੁਸੀਂ ਨਾ ਬਹਾਨਾ ਲੱਭਣਾ ਅੱਡ ਹੁੰਦਾ, ਜੇ ਹੋਣਾ ਤੇ ਹੋ ਜਾਓ।
ਲੈ ਪੈਸੇ ਦੱਸ ਸਾਨੂੰ ਕਿੰਨੇ ਮੋੜ ਕੇ ਲਿਆਇਆ ਬਾਕੀ ਖਰਚ ਕੇ।
ਦੇ ਕੇ ਕਿੰਨੇ ਤੋਰਿਆ ਸੀ?
ਜਿਹੜੇ ਪੰਦਰਾਂ ਹਜ਼ਾਰ ਜਿਹੜਾ ਆੜ੍ਹਤੀਏ ਕੋ ਖੜਿਆ।
ਆਰਤੀ ਕੋ ਲੈ ਗਿਆ ਨਾ ਤੂੰ ਪੰਦਰਾਂ ਅੱਗੇ ਜਿਹੜਾ ਖੜਿਆ ਉਹ
ਆਹ ਪੈਸੇ ਦੇ ਕੇ ਜੇਬ ਚ ਪਾ ਕੇ ਤੋਰਿਆ ਦਾ ਹਿਸਾਬ ਮੰਗਣ ਡਿਆ ਵੀ ਏਦਾਂ
ਨਹੀਂ, ਜਿਹੜੇ ਦੇ ਕੇ ਤੋਰਿਆ ਉਹ ਪੈਸੇ ਨਹੀਂ, ਉਹ ਕੀ ਸੀਗਾ ਜਿਹੜਾ ਆੜ੍ਹਤੀ ਕੋ ਲਿਆਂਦਾ ਵਾ?
ਇਹ ਤੋਰਿਆ।
ਦੋ ਚਾਰ ਹਜ਼ਾਰ ਦੇ ਤੇਰੇ ਦੋ ਤਿੰਨ ਸੂਟ ਆ ਗਏ ਹੋਣਗੇ, ਬਾਕੀ ਦਸ ਬਾਰਾਂ ਹਜ਼ਾਰ ਰੁਪਈਆ ਉਹ ਕਿੱਥੇ ਆ ਹੁਣ?
ਖਾ ਪੀ ਆਇਆ ਕੇ ਡਾਇਆ।
ਕੀ ਖਾਧਾ ਉੱਥੇ? ਸਵਾਹ ਖਾਧੀ ਉੱਥੇ? ਕੀ ਖਾਧਾ ਸੀ ਉੱਥੇ ਦਸ ਬਾਰਾਂ ਹਜ਼ਾਰ ਦਾ?
ਤੁਹਾਨੂੰ ਪਾਪਾ ਪੈਸੇ ਦੋ ਆ, ਤੁਸੀਂ ਅੱਡ ਹੋ ਜਾਓ। ਆਹ ਵੇਖੋ, ਜੇ ਹੁੰਦਾ ਤਾਂ ਕਰ ਲਓ।
ਅੱਡ ਹੋਣਾ ਵਾ,
ਬਸ ਠੀਕ ਆ।
ਹਾਂ,
ਹੋ ਹਾਂ,
ਅੱਡ ਹੋਣਾ, ਕਿਸੇ ਗੱਲ ਨਾ ਹੋਣਾ ਹੁਣ, ਐਦਾਂ ਨਹੀਂ ਅੱਡ ਹੋਣਾ। ਤੂੰ ਗੁੱਸੂ ਹੋ ਕੇ ਅੰਦਰ ਵੜਿਆ ਰਵੇਂ।
ਬੀਬੀ ਕਿੱਥੇ ਗਈ ਹੈ? ਨੀ ਬੀਬੀ ਕਿੱਥੇ ਆ?
ਬੀਬੀ ਵੇਖ ਲੈਣੀ ਇੱਥੇ ਬਾਹਰ ਹੀ ਹੋਣੀ ਆ ਕਿ
ਬੁਲਾ ਲਓ ਬੀਬੀ ਨੂੰ, ਕਰ ਲਓ ਤੁਸੀਂ ਜੋ ਕਰਨਾ ਆਪ ਕਰ ਲਓ, ਜੋ ਕਰ ਲਾ। ਮੇਥੋਂ ਨੀ ਤੁਹਾਡੀ ਆ ਰੋਜ਼ ਰੋਜ਼ ਦਾ ਤਮਾਸ਼ਾ।
ਨਹੀਂ। ਸੱਚ ਮਿਰਚਾਂ, ਸੱਚ ਮਿਰਚਾਂ ਤੇ ਝੂਠ ਗੁੜ।
ਨਹੀਂ
ਸੱਚੀਆਂ ਗੱਲਾਂ ਆਖੀਏ ਤੇ ਮਿਰਚਾਂ ਲੱਗਦੀਆਂ ਵਾ।
ਉਹ ਪਿੱਛੋਂ ਮੈਂ ਚੱਲ ਜਾਣਾ, ਪਿੱਛੋਂ ਤੁਸੀਂ ਉਹਨੂੰ ਉਹ ਗੋਪੀ ਨੂੰ ਚੱਲ ਜਾਣਾ,
ਅੱਡ ਹੁਣ ਮੈਂ ਉਦੋਂ ਦਾ ਹੋ ਜਾਣਾ ਸੀ। ਆ ਤੇਰੇ ਨਿਆਣੇ ਦਾ ਮੋਹ ਮੈਨੂੰ ਮਾਰੀ ਜਾਂਦਾ, ਮੈਂ ਕਦੇ ਹੋਣਾ ਨਹੀਂ ਉਦਾਂ।
ਉਹ ਮਰੀ ਜਾਂਦਾ।
ਹਾਂ
ਹੁਣ ਵੀ ਸਾਨੂੰ ਉਹ ਨਿਆਣੇ ਦਾ ਹੈਗਾ ਵਾ, ਪਰ ਇਹਦਾ ਹੀ
ਨਹੀਂ ਬੱਤੀ ਉਹ ਚਾਹ ਦੇ ਸਾਨੂੰ ਓਨਾ ਹੀ ਰਹਿਣਾ, ਅਸੀਂ ਚੁੱਕੜੇ ਖਡਾਉਣੇ ਆ। ਇਹ ਥੋੜਾ ਗੱਲ ਆ ਵੀ ਚੁੱਕੜੇ ਖਡਾਉਣੇ ਨਹੀਂਗੇ।
ਤੁਸੀਂ ਅੱਡ ਹੋਏ, ਮੈਂ ਭੁੱਖਾ ਨਹੀਂ ਮਰ ਚੱਲਿਆ।
ਅਸੀਂ ਤੈਨੂੰ ਆਨੇ ਤੂੰ ਮਰ ਜਾ
ਠੀਕ ਠੀਕ ਆ।
ਆਹ
ਭੁੱਖਾ, ਅਸੀਂ ਤੈਨੂੰ ਆਖਿਆ ਵਾ ਕੋਈ ਗੱਲ ਕਰਦੇ ਅਸੀਂ?
ਅਸੀਂ ਤੇ ਤਾਂ ਨਾਲੇ ਸਮਝ ਕੇ
ਨਾਲੇ ਤੈਨੂੰ ਪਤਾ ਲੱਗੂਗਾ ਵੀ ਕੰਮ ਕਿੱਦਾਂ ਕਰੀਦਾ।
ਕਰ ਲੂ ਮੈਂ ਕੰਮ ਸਾਰੇ ਕਰ ਲੂੰ। ਹਾਂ ਤੁਸੀਂ ਕਰ ਲਓ।
ਠੀਕ ਆ, ਚਲੋ ਹੋ ਫਿਰ।
ਆਹ ਚਲੋ ਚਲੋ ਕਰੋ।
ਹਾਂ ਹਾਂ
ਆਹ ਨਿਬੇੜੋ ਕੰਮ ਅੱਜ।
ਚੱਲ ਆ ਜਾ, ਆ ਜਾ ਬਾਹਰ ਆ ਜਾ ਬੀਬੀ ਲਾਗੇ।
ਚਲੋ ਚਲੋ ਮਾਤਾ, ਚਲੋ ਚਲੋ।
ਤੂੰ ਉਤਰਾ ਸ਼ਰਮ ਚ ਮੂੰਹ ਨਹੀਂ ਪਾਈ ਆਪਣੇ ਭਰਾ ਦੇ ਹੁੰਦਿਆਂ ਵੀ ਵੀਰ ਜੀ ਮੈਥੋਂ ਗਲਤੀ ਹੋ ਗਈ ਆ, ਮੈਂ ਪੁੱਛ ਕੇ ਨਹੀਂ।
ਲੈ ਭਾਬੀ ਮੈਨੂੰ ਮੈਂ ਤੂੰ ਕਿੱਦਾਂ ਕਿੱਦਾਂ ਧਾਵਾ ਬਾਰ ਬੋਲਣਾ ਆਂਦੇ ਈ।
ਸੁਣ ਮੇਰੀ ਗੱਲ, ਤੇਰੇ ਕੋਲ ਇਹ ਨਹੀਂ ਹੋਇਆ ਵੀ ਵੀਰ ਜੀ ਮੈਥੋਂ ਗਲਤੀ ਹੋ ਗਈ ਆ, ਮੈਂ ਤੁਹਾਨੂੰ ਪੁੱਛ ਕੇ ਨਹੀਂ ਗਿਆ, ਚੱਲ ਕੋਈ ਨਹੀਂ ਜਿਹੜਾ ਕੰਮ ਆਖੋ ਮੈਂ ਕਰ ਲੈਣਾ। ਤੂੰ ਸਗੋਂ ਜ਼ਿਆਦਾ ਆਕੜਦਾ ਗਾੜੀ ਉਹਦੇ।
ਆਕਣਾ ਕਹਿੰਦਾ ਉਹ ਪਤਾ ਕਿੱਦਾਂ ਪਿਆ ਆ ਕੇ।
ਏਦਾਂ ਹੀ ਪੈਣਾ ਪੈਂਦਾ ਵਾ, ਏਦਾਂ ਹੀ ਪੈਣਾ।
ਆਹ ਉਹ ਮੈਂ ਨਿਆਣਾ ਵਾਂ ਵੀ ਹੁਣ ਮੈਂ ਬੇਇੱਜ਼ਤੀ ਕਰਾਈ ਜਾਣੀ ਸਾਰੀ ਉਮਰ।
ਹੁਣ ਕੱਲ ਤੇਰਾ ਤੇਰਾ ਜੰਮਿਆ ਨਾ ਮੁੰਡਾ ਜਦੋਂ ਵੱਡਾ ਹੋ ਕੇ ਨਾ ਨਾ ਆਖੇ ਲੱਗੂਗਾ, ਇਹਦੋਂ ਵੀ ਜ਼ਿਆਦਾ ਭੁੜਕਣਾ ਤੂੰ ਵੇਖੀ, ਉਦੋਂ ਤੈਨੂੰ ਪਤਾ ਲੱਗਣਾ ਵਾ।
ਆਹ ਮੈਂ ਵੀ ਹੁਣ ਬਾਹਰ ਬਾਹਰ ਜਾਣਾ ਬੰਦੇ ਫਿਰਦਾ ਹੁੰਦਾ, ਮੈਂ ਹੁਣ ਬੇਇੱਜ਼ਤੀ ਕਰਾਈ ਜਾਵਾਂ ਚੌਵੀ ਘੰਟੇ।
ਨਹੀਂ ਤੂੰ ਉਹਦੇ ਨੂੰ ਲੈ ਜਾਂਦਾ ਨਾਲ,
ਭਾਬੀ ਬੱਚਿਆਂ ਦੇ ਸਿਆਣੇ ਬੰਦੇ ਗਏ, ਮੈਂ ਉਹਨੂੰ ਕਿੱਦਾਂ ਲੈ ਜਾਂਦਾ?
ਉਹਦੇ ਵੀ ਸੁੱਖ ਨਾਲ ਸਿਆਣਾ ਹੀ ਆ, ਉਹ ਕਿਹੜਾ ਨਿਆਣਾ ਵਾ। ਕੀ ਉੱਥੇ ਤੁਸੀਂ ਵਾਧੂ ਕੰਮ ਕਰਨੇ ਜਿਹੜੇ ਉਹਦੇ ਕੋਲ ਨਹੀਂ ਹੋਣੇ।
ਕਰ ਲਾਂਗੇ, ਆ ਜਾਓ ਕਰ ਲਓ ਕੰਮ ਜਿਹੜਾ ਕਰਨਾ।
ਲੈ ਬੀਬੀ ਕਿਤੇ ਬੂਹੇ ਨਾਲ ਲੱਗੀ ਸੀ,
ਉਹ ਵੀ ਉਧਰ ਹੀ ਵੇਲੀਆਂ ਦੀ।
ਉਧਰੋਂ ਲੈ ਕੇ ਆਈ।
ਹਾਂ ਆ ਜਾ ਬਹਿ ਜਾ।
ਕੀ ਗੱਲ ਕੀ ਆ?
ਸੁਣ ਲੈਣਾ ਵੱਡੇ ਦੀ।
ਗੱਲ ਕੀ ਆ ਪਤਾ ਹੀ ਆ ਤੈਨੂੰ, ਬੀਬੀ ਨੂੰ ਪਤਾ ਵਾ ਸਾਰਾ, ਦੱਸਿਆ ਬੀਬੀ ਨੂੰ।
ਵੱਡੇ ਜੀ ਕੋ ਸੁਣਨੀ ਆ, ਵੱਡੇ ਜੀ ਕੋ ਸੁਣਨੀ ਬੀਬੀ, ਨਿੱਕੇ ਦੀ ਸੁਣ। ਆਇਆ ਮੇਲਾ ਵੇਖ ਕੇ, ਨਾਲੇ ਪੁੱਛ ਇਹਨੂੰ ਕੀ ਕੀ ਲਿਆਂਦਾ ਸਾਡੇ ਵਾਸਤੇ, ਦਿਖਾ ਚੀਜ਼ਾਂ।
ਤੇ ਉੱਥੇ ਉੱਥੇ ਸ਼ੋਪਿੰਗ ਕਰਨ ਗਿਆ ਸੀ ਮੈਂ, ਉੱਥੇ ਉੱਥੋਂ ਵੀ ਲਿਆਉਣਾ।
ਮੈਨੂੰ ਤਾਂ ਕੋਈ ਤੁਹਾਡੀ ਸਮਝ ਨਹੀਂ ਲੱਗਦੀ।
ਅਸੀਂ ਆਨੇ ਮੈਂ ਹੀ ਤੈਨੂੰ ਤੈਨੂੰ ਉਦੋਂ ਵੀ ਆਖਿਆ ਵੀ ਸਾਨੂੰ ਅਲੱਗ ਕਰ ਦੇ, ਇਹ ਵੀ ਹੁਣ ਕਹਿੰਦਾ ਸਾਨੂੰ ਕਰ ਦੋ ਅਲੱਗ।
ਕਹਿੰਦੇ ਮਾਤਾ ਨਾਲ ਕਰਦੇ ਅਲੱਗ ਕਰਦੇ ਲਾ ਦੇ ਚਾਰ ਨਾਲ ਭੁੱਖਾ ਨਹੀਂ ਮਰ ਚੱਲਿਆ ਮੈਂ।
ਪੁੱਤ ਤੁਸੀਂ ਦੋਵੇਂ ਭਰਾ ਆਈ ਹੋ, ਲੋਕ ਕੀ ਆਖਣਗੇ? ਮੇਰੇ ਤੇ ਜੀ ਨੂੰ ਕੋ ਹੁੰਦਾ, ਮੈਂ ਤੁਹਾਨੂੰ ਕਿਸ ਤਰ੍ਹਾਂ ਅੱਡ ਕਰਦਾ? ਨਿੱਕੀ ਨਿੱਕੀ ਤੇਰੀ ਜੀਆ ਜੰਤ ਵਾ।
ਲੋਕਾਂ ਨੂੰ ਕਹਿੰਦੇ ਜੋ ਕਹਿੰਦੇ ਆ, ਲੋਕਾਂ ਨੂੰ ਹੁਣ ਨਹੀਂ ਕਹਿੰਦੇ ਲੋਕਾਂ ਨੂੰ।
ਹੂੰ
ਇਹਨੂੰ ਨੀ ਲੋਕਾਂ ਦੀ ਪਰਵਾਹ, ਇਹ ਨੀ ਡਰਦਾ ਲੋਕਾਂ ਕੋਲ, ਇਹ ਹੋਇਆ ਆਪ ਹੁਦਰਾ। ਇਹਨੂੰ ਬਸ ਇਹੋ ਫਿਰਨ ਦਾ ਹੀ ਲਾਭ ਆ, ਉਹ ਕੰਮ ਇਹਨੇ ਕਰਨਾ ਵਾ। ਇਹਨੇ ਇੱਕੋ ਗੱਲ ਕਹਿਤੀ ਵੀ ਮੈਂ ਨਹੀਂ ਕਰਨਾ ਕੋਈ ਕੰਮ ਤੇ ਸਾਨੂੰ ਕਰ ਦੋ ਵੱਖਰੇ।
ਬੀਬੀ ਪਤਾ ਕੀ ਗੱਲ ਵਾ, ਲੋਕੀ ਅੱਡ ਹੁੰਦੇ ਆਏ ਆ। ਤੂੰ ਅੱਜ ਵੀ ਸਾਨੂੰ ਅੱਡ ਕਰਨਾ ਤੇ ਤੂੰ ਸਾਨੂੰ ਕੱਲ ਨੂੰ ਵੀ ਕਰਨਾ, ਤੂੰ ਸਾਨੂੰ ਅੱਜ ਹੀ ਕਰ।
ਅੱਡ ਤੇ ਤੁਹਾਨੂੰ ਮੈਂ ਕਰ ਦਿੰਨੀ ਆ, ਤੇ ਕਰਜ਼ਾ ਕਿੰਨੇ ਲਾਉਣਾ ਵਾ?
ਕਰਜ਼ਾ ਵੰਡ ਦੇ ਏਦਾਂ ਤਾਂ ਕਰਦੇ ਮਾਤਾ, ਲੱਥ ਜੂ ਆਪੇ।
ਅੱਧਾ ਅੱਧਾ ਕਰ ਦੇ।
ਆਹ
ਆਹੋ ਕਿ ਅੱਧਾ ਅੱਧਾ ਹੀ ਹੋਣਾ ਵਾ।
ਮੈਂ ਤਾਂ ਨਹੀਂ ਇਹਨੂੰ ਇਕੱਲੇ ਨੂੰ ਪਾ ਕਰਜਾ, ਨਾਲੇ ਕੰਮ ਕਰੂਗਾ ਤੇ ਨਾਲੇ ਪਤਾ ਲੱਗੂਗਾ।
ਚਲ ਪਾ ਲਓ ਕੱਲੇ ਨੂੰ ਪਾ ਲਓ, ਮੈਂ ਕੱਲਾ ਹੀ ਲਾ ਦੂੰ।
ਹਾਂ ਕੱਲਾ ਲਾ ਦੀ, ਸੌਦੇ ਜੋਗੇ ਤੂੰ ਪੈਸੇ ਨਹੀਂ ਲਿਆਉਣੇ ਬਾਹਰੋਂ ਕਮਾ ਕੇ ਤੇ
ਆਹ ਲਾ ਦੂੰ ਮੈਂ।
ਬੀਬੀ ਮੈਂ ਨੀ ਗਾ ਕਹਿੰਦਾ ਵੀ ਉਹਦੇ ਸਿਰ ਤੇ ਭਾਰ ਪਾ, ਤੂੰ ਇੱਕੋ ਜੇ ਤੂੰ ਆ ਸਾਡੀ ਸਾਂਝੀ ਤੇ ਤੂੰ ਕਰਦੇ ਜਿੱਦਾਂ ਕਰਨਾ ਤੂੰ ਕਰਦੇ।
ਕਰਜ਼ਾ ਤੂੰ ਲਾ ਦੇਗਾ।
ਚੱਲ ਅੱਧੋ ਤੋਂ
ਜਿਹੜਾ ਸਾਨੂੰ ਪੁਰਸ਼ ਜਿਹੜਾ ਸਾਨੂੰ ਥਾਂ ਤੇ ਆਹ ਦੇਣੀ ਇੱਧਰ, ਜੇ ਉਧਰ ਦੇਣਾ ਤੇ ਉਧਰ, ਤੂੰ ਦੱਸ ਦੇ ਜਿੱਥੇ ਆਖੇਂਗੇ ਅਸੀਂ ਉੱਥੇ ਚੱਲ ਜਾਂਗੇ। ਆਪਣੀਆਂ ਭਾਵੇਂ ਅਸੀਂ ਬਾਹਰ ਪਕਾ ਲਈਏ, ਭਾਵੇਂ ਅਸੀਂ ਅੰਦਰ ਪਕਾ ਲਈਏ, ਜਿੱਥੇ ਮਰਜ਼ੀ ਪਕਾ ਲਈਏ। ਇਹ ਆਪਣੀਆਂ ਪਕਾਉਣ, ਅਸੀਂ ਆਪਣੀਆਂ ਪਕਾਈਏ।
ਤੁਹਾਡੀ ਇਹੋ ਜਿਹੀ ਵਾ।
ਇਹ ਜੇ ਮੈਂ ਆਪਾਂ ਨਹੀਂ ਰਹਿਣਾ, ਇਹ ਰੋਜ਼ ਦਾ ਕਲੇ ਕੁੱਤ ਕਲੇਸ਼ ਕਰਨਾ ਇਹਨਾਂ ਦਾ।
ਆਹ ਜਿਹੜੇ ਹਾਂ ਕਿਉਂ ਮੇਰੇ ਕੋਲ ਨਹੀਂ ਗਾ ਕੰਮ ਹੁੰਦਾ।
ਇਹਨੇ ਮਰੱਬੇ ਜਿੱਦਾਂ ਸਾਂਭੇ ਨਹੀਂ, ਕੰਮ ਕੰਮ ਕੰਮ, ਪ- ਪਤਾ ਨਹੀਂ ਕਈ ਮਾਰ ਕੇ ਉੱਤੋਂ ਦੀ ਗੇੜਾ ਮਾਰ ਕੇ ਆ ਜਾਂਦਾ ਤੇ ਇੱਥੇ ਆ ਕੇ ਕੰਮ ਕੰਮ ਕੰਮ।
ਬੀਬੀ ਚੋਰ ਨਾਲੋਂ ਪੰਡ ਕਾਲੀ, ਉਹ ਗੱਲ ਹੀ ਹੋਏ ਇਹਦੀ। ਨਾਲੇ ਫਿਰ ਤੁਰ ਕੇ ਆਇਆ ਵਾ, ਨਾਲੇ ਭਰਾ ਨੇ ਠਾ ਲਿਆ ਤੇ ਹੁਣ ਜ਼ਿਆਦਾ ਕਾਹਲਾ ਕਿ ਮੈਨੂੰ ਕਰ ਦੋ ਅੱਡ, ਮੈਨੂੰ ਕਰ ਦੋ ਅੱਡ।
ਤੁਸੀਂ ਤਾਂ ਬਹਾਨੇ ਲੱਭਦੇ ਹੀ ਹੋ।
ਅਸੀਂ ਬਹਾਨੇ ਲੱਭਦੇ ਆ।
ਉਧਰ ਉਹਨੂੰ ਪੰਪ ਮਾਰ ਕੇ ਘਲਾ ਦਿੰਦੀ, ਇੱਧਰ ਵੀ ਜਾ ਠਾਲ ਲਾ ਜਾ ਕੇ ਉਹਨੂੰ।
ਉਹ ਬਾਹਰੋਂ ਆਇਆ ਸੀ, ਉਹਨੇ ਆਣ ਕੇ ਮੈਨੂੰ ਪੁੱਛਿਆ ਵੀ ਉੱਠਿਆ ਨਹੀਂਗਾ, ਤੇ ਮੈਂ ਗੋਪੀ ਨੂੰ ਪੁੱਛਿਆ ਤੇ ਉਹ ਆਂਦੀ ਮੈਂ ਠਾਲਦੀ ਆਈ ਬੀਬੀ, ਇਦਾਂ ਕਹਿੰਦੀ ਵੀ ਨਹੀਂ ਉੱਠਦਾ, ਤੇ ਫੇਰ ਉਹਨੇ ਠਾਲਣਾ ਸੀਗਾ।
ਚੰਗਾ ਭਲਾ ਹੈ।
ਉਹ ਸੁੱਚੇ ਨਾਲ ਵੇਖ ਬੀਬੀ, ਸੁੱਚਾ ਸਿਕੰਦਰ ਵੱਲ ਵੇਖ। ਸਿਕੰਦਰ ਨੇ ਆਪਣੇ ਭਰਾ ਸੁੱਚੇ ਨੂੰ, ਵੱਡਾ ਭਰਾ ਨਾ ਸੁੱਚਾ, ਉਹਨੇ ਵੇਖ, ਉਹਨੇ ਆਖਿਆ ਭਰਾ ਨੂੰ ਆਖਿਆ ਇਹ ਆਂਦਾ ਭਰਾ ਐ ਟੌਰ ਟੱਪਾ ਕੱਢ ਕੇ ਤੇ ਪਿੰਡ ਜਾਇਆ ਕਰ, ਕੋਈ ਨਹੀਂ ਕੰਮ ਮੈਂ ਕਰੂੰਗਾ।
ਹੂੰ
ਇਹ ਵੇਖ, ਇਹ ਇਹਨੇ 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 ਮੈਨੂੰ ਕਈਆਂ ਚ ਕਈਆਂ।
ਤੇ ਤੂੰ ਤੂੰ ਤੇ ਤੂੰ ਨਿੱਕੇ ਨੂੰ ਕਿ- ਤੂੰ ਨਿੱਕੇ ਨੂੰ ਫਿਰਦੇ ਆ, ਨਿੱਕਾ ਫਿਰ ਨਹੀਂ ਡਿਆ ਵਾ, ਤੈਨੂੰ ਮਾਣ ਹੋਣਾ ਚਾਹੀਦਾ ਤੈਨੂੰ ਆਪਣੇ ਬਸ ਸਾਰਾ ਤੇ ਇਹੋ ਹੀ ਹੈ ਸੁੱਚੇ ਉਹਨਾਂ ਦੇ ਜਫੇ ਕੇ।
ਲੈ ਬੱਲੇ ਬੱਲੇ।
ਉਹ ਨਹੀਂ ਗੱਲਾਂ ਹੈਗੀਆਂ।
ਇਹ ਵੀ ਇਹੋ ਚਾਹੁੰਦੇ ਮੈਂ ਚਿੱਟਾ ਕੁੜਤਾ ਪਜਾਮਾ ਵਾ ਤੇ ਮੈਂ ਬਣਾ।
ਮੈਂ ਨਹੀਂ ਕਹਿੰਦਾ ਵੀ ਮੈਂ ਚਿੱਟਾ ਕੁੜਤਾ
ਨਹੀਂ ਤੇ ਫੇਰ
ਆ
ਪਜਾਮਾ ਪਾਵਾਂ।
ਹੁੰਦੀ ਆ, ਫੇਰ ਭੈਣ ਭਰਾਵਾਂ ਨੂੰ ਰੀਝ ਤੇ ਹੁੰਦੀ ਆ ਨਾ।
ਚੱਲ ਲੜੋ ਨਾ ਤੁਸੀਂ, ਤੁਹਾਡਾ ਜੇ ਫੈਸਲਾ ਹੀ ਅੱਡ ਹੋਣ ਦਾ, ਮੈਂ ਤੁਹਾਨੂੰ ਲੜਾਈ ਕਰਦਿਆਂ ਨੂੰ ਨਹੀਂ ਜਾ ਸਕਦੀ, ਤੇ ਤੁਸੀਂ ਹੋ ਜਾਓ ਫਿਰ ਅੱਡ।
ਬੀਬੀ ਹੋ ਤੇ ਜਾਵਾਂਗੇ, ਪਰ ਇਹ ਵੀ ਹੁਣ ਕਰਜਾ ਤੇ ਮੰਨ- ਮੰਨੇ ਨਾ ਅੱਧਾ।
ਬਾਕੀ ਜਿਹੜੀ ਪੈਰੀ ਉੱਚੀ ਨੀਵੇਂ ਥਾਂ ਵਾ ਉਹ ਇੱਕੋ ਜਿਹੀ ਆਉਣੀ ਚਾਹੀਦੀ ਆ।
ਮੈਂ
ਇਹ ਨਹੀਂ ਵੀ ਮੈਂ ਨੀਵੇਂ ਥਾਂ ਮੈਂ ਨਹੀਂ ਉਹ ਲੈਣੀ, ਇੱਕੋ ਜਿਹੀ ਇਹਨੂੰ ਵੀ ਉਨੀ
ਤੂੰ ਜਿੱਦਾਂ ਖੁਸ਼ ਹੋਇਆ ਤੂੰ ਉਦਾਂ ਹੀ ਕਰ ਲਾ।
ਬੜਾ ਆਕੜਦਾ ਲੈ ਵੀ ਇਹ ਤੇ ਬਹੁਤ ਆਕੜਦਾ ਵੇਖ ਲਾ ਓਦਾਂ।
ਹੈਂ
ਤੇ ਜੇ ਤੂੰ ਆਪਣਾ ਹਿੱਸਾ ਕੱਢਣਾ, ਤੂੰ ਆਪਣਾ ਹਿੱਸਾ ਕੱਢ ਲਾ।
ਇਹ ਸਦ ਮੈਂ ਆਪਣਾ ਕੱਢਣਾ ਹੀ ਕੱਢਣਾ ਵਾ।
ਉਹਨੇ ਨਹੀਂ ਕੱਢ ਤੈਨੂੰ, ਅਸੀਂ ਮੈਂ ਆਪ ਕਹਿੰਦਾ ਕੱਢ।
ਆਹੋ, ਐ ਮੈਂ ਕਿੱਧਰ ਜਾਣਾ, ਮੈਂ ਰੋਟੀ ਕਿੱਥੋਂ ਖਾਣੀ ਆ ਕਿਸੇ ਦੇ?
ਤੂੰ ਬੀਬੀ ਤੀਜਾ ਹਿੱਸਾ ਕੱਢ ਆਪਣਾ।
ਤੂੰ ਸਾਡੇ ਤੂੰ ਸਾਡੇ ਤੂੰ ਸਾਡੇ ਸਾਡੇ ਵੱਲ ਰਹਿਣਾ, ਤੂੰ
ਤੂੰ ਸਾਡੇ ਵੱਲ ਰੋਟੀ ਖਾ, ਜਿੱਥੋਂ ਮਰਜ਼ੀ ਖਾ ਰੋਟੀ।
ਤੂੰ ਰਹਿਣਾ ਸਾਡੇ ਵੱਲ, ਤੈਨੂੰ ਕਿਤੇ ਜਾਣ ਦਿੰਦਾ ਮੈਂ?
ਨਹੀਂ ਅਸੀਂ ਆਪਣੇ ਆ ਰੱਖਦੇ ਮਾਤਾ ਨੂੰ।
ਆਹ
ਨਹੀਂ, ਤੁਸੀਂ ਮੇਰਾ ਕਿੱਲਾ ਕੱਢਦਾ, ਮੈਨੂੰ ਇੱਕ ਬਹੁਤ ਆ।
ਉਹ ਕਿੱਲਾ ਤੈਨੂੰ ਦੇ ਦਾਂਗੇ, ਉਹ ਨਹੀਂ ਕੋਈ ਗੱਲ, ਤੂੰ ਰੋਟੀ ਰਹਿਣਾ ਸਾਡੇ ਵੱਲ ਵਾ।
ਆਹੋ,
ਇਹਨੇ ਸਾਡੇ ਵੱਲ ਰਹਿਣਾ ਵਾ।
ਨਹੀਂ ਬੀਬੀ ਨੂੰ ਇੱਕੋ ਕਿੱਲਾ ਦੇਣਾ ਪੈਲੀ ਦਾ।
ਨਹੀਂ, ਮੈਨੂੰ ਇੱਕ ਹੀ ਬੜਾ ਵਾ, ਮੈਂ ਰੋਟੀ ਖਾਣੀ ਆ। ਮੈਂ ਨਿੱਕੇ ਵਾਲੀ, ਇਹਦੇ ਨਿਆਣੇ ਨਿੱਕੇ ਆ, ਮੈਂ ਇੱਧਰੇ ਰਹੂੰਗੀ।
ਬੀਬੀ ਨਾ ਪਾ ਕਪੂਰ ਨਿੱਕੇ ਦਾ, ਨਿੱਕਾ ਤੇ ਅੱਗੇ ਛਦਾਈ ਹੋ ਗਿਆ ਵਾ।
ਕੋਈ ਨਹੀਂ ਕੋਈ ਨਹੀਂ, ਤੂੰ ਚੁੱਪ ਕਰ।
ਹਾਂ।
ਜੇ ਤੂੰ ਨਿੱਕੇ ਵਾਲੇ ਰਹਿਣਾ ਵਾ, ਚੱਲ ਨਿਆਣੇ ਇਹਦੇ ਨਿੱਕੇ ਆ, ਕੋਈ ਨਹੀਂ ਚੁੱਕੋ ਖਡਾਓ, ਆਪਾਂ ਵੀ ਨਾਲ ਇਹਦੇ ਸਾਥ ਦੇਵਾਂਗੇ ਨਿਆਣਿਆਂ ਦਾ। ਦੂਜੀ ਗੱਲ ਇਹ ਰੋਟੀ ਬੇਸ਼ੱਕ ਤੂੰ ਸਾਡੇ ਘਰੋਂ ਖਾਣੀ ਹੋ, ਸਵੇਰੇ ਦੁਪਹਿਰੇ ਰਾਤ ਨੂੰ ਜਦੋਂ ਖਾਣੀ, ਚਾਹ ਪੀਣੀ, ਸੂਟ ਬਣਾਉਣਾ, ਕੀ ਲੈਣਾ,
ਹਾਂ, ਸਾਡੇ ਸਾਡੇ ਘਰ ਤੇ ਪੱਕਣੀ ਨਹੀਂ ਨਾ, ਅਸੀਂ ਅਸੀਂ ਤਾਂ ਭੁੱਖੇ ਰਹਿ ਜਾਣਾ।
ਨਹੀਂ, ਰੋਟੀ ਦਾ ਮੇਰੀ ਪੁੱਤ ਗੱਲ ਸੁਣ।
ਅੱਧੇ ਦਿਨ ਨਾਲ ਤੇ ਤੁਸੀਂ ਉੱਠਣਾ ਤੇ ਪਕਾਉਣੀਆਂ ਤੁਸੀਂ ਕਿੱਥੇ
ਗਿਆਰਾਂ ਵਜੇ ਤੋਂ ਸੁੱਤਾ ਉੱਠਣਾ ਵਾ ਤੇ ਬਾਰਾਂ ਇੱਕ ਵਜੇ ਤੂੰ ਚਾਹ ਪੀਣੀ ਆ।
ਹਾਂ ਹੂੰ
ਦਵਿੰਦਰ
ਉਹਨੇ ਤੇ ਮਰ ਜਾਣਾ ਭੁੱਖੀ ਮਾਈ ਨੇ ਵਿਚਾਰੇ ਨੇ ਜਿਹਨੇ ਦਵਾਈ ਖਾਣੀ
ਐ
ਉਹ ਸੁਣ ਤਾਂ ਲੈ,
ਹੁੰਦੀ ਆ।
ਐਵੇਂ ਮਰ ਜਾਣਾ ਭੁੱਖੀ ਉਹਨੇ।
ਮੈਂ ਵੀ ਰੋਟੀਆਂ ਤੇ ਮੈਂ ਪਕਾਉਣੀਆਂ ਵਾਂ।
ਜਦੋਂ ਉਹਨੇ ਗੱਲ ਕਰ ਲਈ ਹੈ ਹੋ ਗਈ ਹੈ ਨਾ, ਸਾਡੇ ਵੱਲੋਂ ਜੋ ਮਰਜ਼ੀ ਕਰਨੇ
ਕੀ ਆਖਣ ਡਈ?
ਮੈਂ ਵੀ ਰੋਟੀਆਂ ਤੇ ਮੈਂ ਪਕਾਉਣੀਆਂ ਵਾਂ।
ਤੂੰ ਹੀ ਪਕਾਉਣੀਆਂ ਵਾ
ਪਕਾਉਣ।
ਮੈਂ ਤੇ ਟਾਈਮ ਨਾਲ ਹੀ ਉੱਠਦੀ ਆ।
ਨਾ, ਤੇ ਤੈਨੂੰ ਲਿਆ ਕੇ ਕੁਛ ਦਊਗਾ ਤਾਂ ਹੀ ਪਤੀਲੇ 'ਚ ਪਾਵੇਂਗੀ, ਤਵੇ ਤੇ ਪਾਵੇਂਗੀ।
ਅਸੀਂ ਭੁੱਖੇ ਨਹੀਂ ਮਰ ਚਲੇ, ਸਭ ਕੁਝ ਵੇਖੀ ਤੁਹਾਡੋਂ ਵਧੀਆ ਖਾਵਾਂਗੇ।
ਚਲੋ ਵੇਖ ਲਾਂਗੇ।
ਵੇਖੀ ਐਵੇਂ ਸੁੱਕੀਆਂ ਰੋਟੀਆਂ ਪਨੀਰ ਨਾਲ ਖਾਇਆ ਕਰਨੀਆਂ।
ਭਰਾਵਾ ਮੈਨੂੰ ਲੱਗਦਾ ਤੇਰੇ ਪੱਲੇ ਕੁਛ ਹੈਗਾ ਵਾ, ਇਹਦੇ ਕੋਲ ਹੈਗਾ ਜੇ ਪੈਸਾ ਧੇਲਾ ਜਿਹੜਾ ਐਡਾ ਆਕੜਦਾ ਵਾ, ਤੁਹਾਨੂੰ ਹੀ ਨਹੀਂ ਪਤਾ ਲੱਗਦਾ ਕੁਛ।
ਆਹੋ ਮੈਂ ਆਹੋ ਮੈਂ ਵੇਚ ਨਹੀਂ ਜਾਂਦਾ ਫਸਲਾਂ।
ਫਸਲਾਂ ਨਹੀਂ ਵੇਚਣ ਜਾਣਾ, ਪਹਿਲਾਂ ਹੀ ਲੈ ਲੈ ਕੇ ਰੱਖੇ ਹੋਣੇ ਉਹ ਤੇ ਰੱਬ ਸਵਾਬੀ ਤੇਰਾ ਭਰਾ ਚਲ ਗਿਆ ਤੇ ਉਹਨੇ ਦੱਸਤਾ ਕਿ ਯੋਧਾ ਪੈਸੇ ਲੈ ਗਿਆ ਵਾ।
ਹੂੰ
ਚੱਲ ਤੁਸੀਂ ਲੜੋ ਨਾ, ਕੋਈ ਨਹੀਂ, ਨਾ ਲੜੋ ਤੁਸੀਂ, ਲ- ਲੋਕਾਂ ਨੂੰ ਤਮਾਸ਼ਾ ਲਾ ਕੇ ਨਾ
ਪਹਿਲਾਂ ਕੀਤਾ ਤੂੰ ਕਿੰਨੇ ਕੁ ਲਿਆਉਂਦਾ ਰਿਹਾ ਵਾ ਅੱਗੇ, ਇਹ ਤਾਂ ਹੁਣ ਦੀ ਗੱਲ ਆ ਬੀਬੀ, ਲੜਾਈ ਕੋਈ ਗੱਲ ਨਹੀਂ ਆ।
ਬੀਬੀ ਨਾ ਹੀ ਵੇਖ ਇੱਥੇ ਲੜਨ ਥੋੜਾ ਡਏ ਆ, ਅਸੀਂ ਤੇ ਗੱਲ ਕਰਨ ਡਏ।
ਵਿਖਾਲੋ। ਹਾਂ,
ਅਸੀਂ ਕੋਈ ਤੀਜਾ ਬੰਦਾ ਕੋਈ ਲਿਆਂਦਾ ਵਿੱਚ ਵੇਖ, ਅਸੀਂ ਤੈਨੂੰ
ਨਾ ਲੜ ਨਹੀਂ ਰਹੇ ਸਰ,
ਬੀਬੀ ਤੂੰ ਅਜੇ ਵੀ ਇਹਨੂੰ ਪੁੱਛ ਲੈ, ਅਜੇ ਵੀ ਇੱਕ ਮੌਕਾ ਹੈਗਾ, ਇਹਨੂੰ ਪੁੱਛ ਲੈ ਵੀ ਜੇ ਤੇ ਕੰਮ ਕਰਨਾ ਵਾ ਤੇ ਚੱਲ, ਨਹੀਂ ਅਸੀਂ ਵੱਖਰੇ ਹੁੰਦੇ।
ਆਵਾਜ਼ ਮਾਰ ਕੇ ਲੈ ਕੇ ਆਏ।
ਪੁੱਛ ਲੈ ਇਹਨੂੰ ਕੀ ਆ।
ਮੈਂ ਇਹਦਾ ਥੱਲੇ ਲਾ ਕੇ ਕੰਮ ਨਹੀਂ ਕਰਨਾ, ਚੁੱਪ ਕਰਕੇ ਅੱਡ ਕਰ ਦਿਓ ਤੁਸੀਂ ਸਾਨੂੰ।
ਚਲੋ ਬਸ ਠੀਕ ਆ ਫੇਰ, ਤੇਰੀ ਮਰਜ਼ੀ, ਤੇਰੀ ਮਰਜ਼ੀ।
ਹਾਂ ਹਾਂ
ਤੂੰ ਦੱਸ ਦੇ ਭੈਣੇ, ਮੈਂ ਹੁਣ ਤੂੰ ਲਾ ਕੇ ਬੈਠੀ ਆ, ਮੁੜ ਕੇ ਨਾ ਆਖੀ ਮੇਰੀ ਕੋਈ ਸਲਾਹ ਨਹੀਂ, ਮੈਨੂੰ ਕਿਸੇ ਨੇ ਪੁੱਛਿਆ ਨਹੀਂਗਾ। ਹੁਣ ਦੱਸ ਦੇ ਤੂੰ।
ਮੈਂ ਕੀ ਕਹਿਣਾ ਵਾ, ਜੋ ਕਰਦੇ ਕਰੋ।
ਅੱਧਾ ਅੱਧਾ ਕਰਜ਼ਾ ਦੋਵੇਂ ਜਣੇ ਲੈ ਲਓ।
ਕਰਜ਼ਾ ਵਾ ਸਾਂਝੇ ਘਰ ਦਾ ਜਿੰਨਾ ਵੀ ਹੈਗਾ ਨਾ ਅੱਧਾ ਅੱਧਾ ਕਰ ਦੋ।
ਆਹ ਆਹੋ, ਅੱਧਾ ਅੱਧਾ ਕਰਜ਼ਾ ਲੈ ਲਓ, ਤੁਹਾਨੂੰ ਪਤਾ ਹੀ ਹੈ ਜਿੰਨਾ ਕਰਜ਼ਾ ਤੁਸੀਂ ਚੁੱਕਿਆ
ਠੀਕ ਆ,
ਆ ਆ ਆ ਜਿਹੜਾ ਝੋਨਾ ਝੋਨਾ ਵੇਚਣਾ ਵਾ, ਇਹ ਪੈਸੇ ਅੱਧੇ ਤੇ ਕਰ ਲਾਂਗੇ,
ਵਾ, ਲਿਆਉਂਦੇ ਤਾਂ ਤੁਸੀਂ ਰਹੇ ਆ।
ਆਹੋ, ਝੋਨੇ ਤੇ ਵਿਚਾਰੇ ਨੇ ਕਮਾਈ ਬੜੀ ਕੀਤੀ ਆ ਨਾ, ਬਹੁਤ ਇਹਨੇ ਕੰਮ ਕੀਤਾ ਨਾ, ਅੱਧੇ ਅੱਧੇ ਪੈਸੇ ਝੋਨੇ।
ਕਿਉਂਕਿ ਪੈਸੇ ਅੱਧੇ ਤੇ ਹੋਣੇ ਹੀ ਆ ਨਾ।
ਨਹੀਂ ਉਹ ਤੇ ਹੋਣੇ ਹੀ ਆ ਓਦਾਂ, ਪਰ ਤੂੰ ਵੀ ਸ਼ਰਮ ਨੂੰ ਹੱਥ ਮਾਰ, ਮੈਂ ਕਿੰਨਾ ਕੰਮ ਕੀਤਾ।
ਚੱਲ ਅੱਛਾ ਕੋਈ ਨਹੀਂ, ਉਹਨੇ ਕਹਿਤਾ ਨਾ ਪੈਸੇ ਤੈਨੂੰ ਅੱਧੇ ਅੱਧੇ ਹੋਣਗੇ।
ਆਹ
ਤੂੰ ਪਰਚੀਆਂ ਆਣ ਕੇ ਵੇਖ ਲਈ, ਜਦੋਂ ਝੋਨਾ ਸੁੱਟਾਂਗੇ ਪਰਚੀਆਂ ਵੇਖ ਲਈ।
ਝੋਨਾ ਸੁੱਟਣੀ ਬਾਬਾ ਇਹਨੂੰ ਘਲਾ ਦਿਓ, ਇਹੋ ਹੀ ਸੁੱਟ ਆਊ ਝੋਨਾ, ਅਸੀਂ ਝੋਨੇ ਚੋਂ ਕੀ ਲੈਣਾ।
ਨਹੀਂ ਮੈਂ ਆ
ਜਿਹੜੇ ਰੂੜੀ ਘੱਟੇ ਦੇ ਉੱਤੇ ਲੱਗੇ ਆ ਉਹ ਆਪਣੇ ਲਿਖੀ ਜਾਓ, ਜਿਹੜੇ ਆਏ ਆ ਤੇ ਜਿਹੜੇ ਆ- ਮੁੜ ਕੇ ਆਪਣਾ ਅੱਧੋ ਚੋਂ ਝੋਨਾ ਕਰ ਲਿਓ। ਤੂੰ ਆਪਣੀ ਬੀਜ ਲਈ, ਇਹ ਆਪਣੀ ਬੀਜ ਲਈ ਤੇ ਕਰਜ਼ਾ ਲਾ ਲਿਓ ਦੋਵੇਂ।
ਆ ਵੇਖ ਲੈ ਵੀ ਮੈਂ ਭੁੱਖੇ ਨਹੀਂ ਮਰ ਚੱਲੇ ਅਸੀਂ, ਕੰਮ ਹੀ ਸਿਰ ਤੇ
ਨਹੀਂ ਠੀਕ ਆ ਕਿ ਠੀਕ ਆ ਠੀਕ ਆ, ਕੋਈ ਨਹੀਂ
ਆਹ
ਚੁੱਕਿਆ ਟੱਲ।
ਬੀਬੀ, ਜਿੱਦਾਂ ਤੂੰ ਕਹਿਤਾ ਮੈਂ ਅਸੀਂ ਉਦਾਂ ਮੈਂ ਕਰੂੰਗਾ।
ਤੇ ਉਧਰਲਾ ਘਰ ਜਿਹੜਾ ਉਹ ਤੁਸੀਂ ਲੈ ਲਓ ਤੇ ਆਹ ਘਰ ਇਹਨੂੰ ਰਹਿਣ ਦਿਓ।
ਠੀਕ ਆ।
ਪੁੱਛ ਲਓ ਇਹਨੂੰ, ਜਿਹੜਾ ਮ- ਛਾਲਾਂ ਮਾਰਦਾ ਇਹਨੂੰ ਪੁੱਛ ਲਓ।
ਹਾਂ ਕਿੱਦਾਂ ਕਰਨੀ? ਹਾਂ ਕਿੱਦਾਂ ਕਰਨੀ ਹੈ, ਮੁੜ ਕੇ ਨਾ ਆਖੀ
ਤੇ ਮੈਨੂੰ ਇਹੋ ਠੀਕ ਹੈ, ਤੁਸੀਂ ਨਵੇਂ ਚੱਲ ਜਾਓ।
ਨਹੀਂ ਨਵੇਂ ਪੁਰਾਣੇ ਨੂੰ ਕੀ ਫਰਕ ਤੇ ਕੋਈ ਨਹੀਂਗਾ, ਜੋ
ਉਧਰ ਚੱਲੀਏ ਅਸੀਂ ਮੁੜ ਕੇ ਕੱਲ
ਹਾਂ
ਕੁਛ ਇੱਧਰ ਵਾ।
ਨੂੰ ਨਹੀਂ ਬਦਲੀ ਹੋਣਾ, ਮੁੜ ਕੇ ਕੱਲ ਨੂੰ ਆਖੇ ਮੈਂ ਉਧਰ ਜਾਣਾ ਵਾ ਕੋਈ ਰਿਸ਼ਤੇਦਾਰ ਨੂੰ ਲੈਣ ਕਦੀ ਕਿਸੇ ਨੂੰ ਲੈਣ।
ਵੇਖ ਲਾ ਤੂੰ ਵੀ ਹੁਣ।
ਇਹ ਮੈਂ ਨਹੀਂ ਕੋਈ ਜਾਂਦਾ, ਮੈਂ ਨਹੀਂ ਕੋਈ ਕਹਿੰਦਾ, ਤੁਸੀਂ ਪਲਟਣਾ ਜਦੋਂ ਪਲਟਣਾ ਵਾ, ਤੈਨੂੰ ਇੰਨੇ ਪਲਟਾਉਣਾ ਹੀ ਇੰਨੇ ਜਿਹਦੇ ਪਿੱਛੇ ਲੱਗਾ ਵਾ
ਨਹੀਂ ਨਹੀਂ ਲੈ ਦੱਸ, ਮੁੜ ਕੇ ਆਖਣਾ ਨਾ
ਮੈਂ ਨਹੀਂ ਗਾ ਪਿੱਛੇ ਲੱਗਦਾ ਕਿਸੇ ਦੇ ਵੀ।
ਲੱਗਾ
ਅਸੀਂ ਉੱਧਰ ਲੈਣਾ ਇੱਧਰ ਲੈਣਾ, ਉੱਧਰ ਸਾਡੀ ਕਿਆਰੀ 'ਚ ਘਾਹ ਲੱਗਾ ਈ, ਉੱਧਰ ਤੇਰਾ ਪੈਰ ਨਹੀਂ ਫਿਰ ਪੈਣਾ ਚਾਹੀਦਾ।
ਨਹੀਂ ਪੈਂਦਾ, ਮੈਂ ਨਹੀਂ ਜਾਂਦਾ।
ਹਾਂ ਜੋ ਮਰਜ਼ੀ ਲਾ ਲਾ, ਉਹ ਤੇਰੀ ਮਰਜ਼ੀ ਆ।
ਘਾਹ ਹੀ ਲਾ ਲਾ ਇੱਧਰ ਲਾ ਕੇ ਘਾਹ। ਆ
ਨਹੀਂ, ਅਜੇ ਵੀ ਸਹਿਮਤੀ ਨਾਲ ਵੇਖ ਲਓ, ਤੂੰ ਜੇ ਉਹ ਲੈਣਾ ਤਾਂ ਤੂੰ ਉਹ ਲੈ
ਉਹ ਲੱਲਾ ਹੁਣ
ਨਹੀਂ
ਲਾ, ਜੇ
ਅੱਜ ਦਾ ਫਿਰ
ਨਹੀਂ ਮੈਂ ਨਹੀਂ ਮੈਂ ਮੈਂ ਇੱਥੇ ਠੀਕ ਆ,
ਆਹ ਲੈਣਾ ਤੇ ਆਹ ਲੈ ਲਾ।
ਜਦੋਂ ਉਹਨੇ ਕਹਿ ਹੀ ਦਿੱਤਾ ਵਾ ਵੀ ਮੈਂ ਇਹੋ ਲੈਣਾ, ਰਹਿਣ ਦੋ ਚੁੱਪ ਕਰਕੇ।
ਮੈਨੂੰ ਇੱਥੇ ਠੀਕ ਆ। ਆ ਵੇਖ ਲੈ ਕਹਿੰਦੀ ਸੁਣਦਾ ਸੁਣਦੇ ਆ, ਤੂੰ ਵੀ ਸੁਣ ਲਾ, ਕਹਿੰਦੀ ਘਾਹ ਲੱਗਾ ਪੈਰ ਨਹੀਂ ਪਾਉਣਾ, ਲੱਗੇ ਲੱਗ ਸਾਰੀ ਤੁਸੀਂ ਚਲਾਨ ਆਏ ਸਾਰੇ।
ਲੈ ਦੱਸ,
ਸਲਾਹ ਸਲੂਹ ਨਾਲ ਕੋਈ ਨਹੀਂ ਆਏ, ਕਿਉਂ ਪੈਰ ਉਹਨੇ ਕਿਉਂ ਨਹੀਂਗਾ ਪਾਉਣਾ?
ਆਹੋ ਘਾਹ ਇਹਨੇ ਕੱਲੀ ਨੇ ਲਾਇਆ ਸੀ
ਇਹ ਆ ਵੀ ਚੱਲ ਘਰ ਤੇ ਸਾਂਝਾ ਉਧਰ ਦੁੱਖ ਸੁੱਖ ਨੂੰ ਵੀ ਬੰਦਾ ਆਉਂਦਾ ਜਾਂਦਾ ਵਾ, ਐਡੀ ਵੀ ਕੋਈ ਦਰਾੜ ਨਹੀਂ ਪੈਣੀ ਚਾਹੀਦੀ ਸਾਡੇ ਦੋਵਾਂ ਭਰਾਵਾਂ ਦੇ ਵਿੱਚ।
ਜਦੋਂ
ਉਹ ਪਾਉਂਦੇ ਨਹੀਂ ਅੱਡ ਤੇ ਨਕਰਾਤਾ ਕਹਿ ਕੇ
ਇਹ ਆ ਵੀ ਇਹਦੇ ਸਿਰਫ ਕੰਮ ਤੋਂ ਮੈਂ ਡਿਆ ਵਾਂ ਵੀ ਇਹਨੇ ਕੰਮ ਨਹੀਂ ਕਰਦਾ, ਇਹ ਇਹਨੂੰ ਸਮਝ ਲੱਗੂਗੀ ਵੀ ਕੰਮ ਕਿੱਦਾਂ ਕਰਨਾ ਵਾ, ਮੈਂ ਕਿੱਦਾਂ ਨਿਆਣੇ ਪਾਲਣੇ
ਸਮਝ ਲੱਗੂ।
ਨਹੀਂ ਜੇ ਤੁਹਾਨੂੰ ਇੰਨਾ ਹੀ ਫਿਕਰ ਪਈ ਜਾਂਦਾ ਫੇਰ ਇਹਦਾ ਫਿਰ ਹੋਣਾ ਹੀ ਕਿਉਂ ਵਾ ਅੱਡ,
ਨੇ।
ਚੱਲ ਗੋਪੀ ਅਸੀਂ ਚੱਲੀਏ, ਕੱਲ ਜੋ ਤੱਕ ਜੋ ਕਰਦੇ, ਚੱਲ ਆ ਜਾ ਆਪਣੇ ਕਮਰੇ 'ਚ ਆ।
ਫੇਰ ਕਰੀ ਜਾਓ ਕੰਮ।
ਲੈ ਬੀਬੀ ਵੇਖ ਲਾ, ਉਹਨੇ ਹੀ ਕਮਰੇ ਉਧਰ ਤੇ ਉਹਨੇ ਹੀ ਇੱਧਰ। ਹੁਣ ਹੋ ਗਈ ਉਹ ਗੱਲ ਵੀ ਇਹ ਇੱਧਰ ਵਾ ਤੇ ਅਸੀਂ ਉਧਰ ਵਾ, ਠੀਕ ਵਾ?
ਆਹ ਠੀਕ ਆ।
ਆਹੋ।
ਤੇ ਕਰਜਾ ਸਾਂਝਾ ਲਾਉਣਾ ਹੁਣ ਆਪਾਂ ਇਹਨਾਂ ਨੂੰ ਆਹ ਲਾ ਦੇਣਾ ਹੀ।
ਤੇ ਲੜਾ ਕਰਜ਼ਾ ਸਾਂਝਾ ਹੀ ਲਾਉਣਾ ਵਾ।
ਹਾਂ
ਤੇ ਲੜਿਓ ਨਾ, ਲੜਦੇ ਜਦੋਂ ਭਰਾ ਭਰਾ ਲੜਨ ਮਾਂ ਦਾ ਜੀਣ ਨਹੀਂ ਕੋਈ ਹੁੰਦਾ।
ਚੱਲ ਬੀਬੀ ਤੂੰ ਨਾ ਫਿਕਰ ਕਰ, ਤੂੰ ਸਾਡੀ ਮਾਂ ਵਾ, ਮੇਰੀ ਗੱਲ ਸੁਣ, ਤੂੰ ਫੇਰ ਵੇਖ ਲਾ ਉਹਨਾਂ ਦਾ ਹੀ ਪੱਖ ਪੂਰਦੀ, ਮੈਂ ਉਹਨਾਂ ਵੱਲ ਹੀ ਕਹਿਣਾ।
ਆਹ ਨਹੀਂ ਮੈਂ ਪੱਖ ਨਹੀਂ, ਮੈਂ ਨਹੀਂ, ਨਿਆਣੇ ਨਿੱਕੇ ਆ, ਮੈਂ ਇੱਥੇ ਨਿਆਣੇ ਖਡਾਉਂਗੀ, ਮੈਂ ਅੱਗੇ ਵੀ ਖਡਾਉਣੀ ਆ।
ਉਹ
ਬੀਬੀ ਤੂੰ ਨਿਆਣੇ ਜਿੱਥੇ ਮਰਜ਼ੀ ਖੜਾ, ਅਸੀਂ ਤੈਨੂੰ ਮੈਂ ਇਹ ਗੱਲ ਕਹਿਣਾ ਵਾਂ ਵੀ ਰੋਟੀ ਸਾਡੇ ਘਰੋਂ ਖਾਣੀ ਆ ਸਵੇਰੇ ਵੀ, ਦੁਪਹਿਰਾਂ ਨੂੰ ਵੀ, ਰਾਤ ਨੂੰ ਵੀ।
ਆਹੋ
ਨਿਆਣੇ ਜਿੱਦਾਂ ਮਰਜ਼ੀ ਆ ਜਾ।
ਸੂਟਾਂ ਦੀ ਲੋੜ ਵਾ, ਜੋ ਤੈਨੂੰ ਚਾਹੀਦਾ, ਕੁੜੀਆਂ ਕੋਲ ਜਾਣਾ, ਜਿੱਥੇ ਜਾਣਾ ਮੈਨੂੰ ਦੱਸੀ, ਤੈਨੂੰ ਪੈਸੇ ਵੀ ਦਊਂਗਾ, ਤੈਨੂੰ ਮੈਂ ਹਰ ਇੱਕ ਤੇਰਾ ਪੱਖ ਮੈਂ ਪੂਰੂੰਗਾ, ਇਹੋ ਜਿਹੀ ਗੱਲ ਹੀ ਕੋਈ ਨਹੀਂ।
ਪੈਲੀ ਦੀ ਜਿਹੜੀ ਗੱਲ ਵਾ ਨਾ, ਕਿੱਲਾ ਪੈਲੀ ਦਾ ਜਿਹੜਾ ਕਿੱਲਾ ਪੈਲੀ ਦਾ ਉਹ ਤੂੰ ਆਪਣੇ ਜਮਾ ਕਰਾ, ਆਪਣੇ ਕੋਲ ਰੱਖ ਜਿੱਥੇ ਮਰਜ਼ੀ
ਉਹ ਤਾਂ ਤੁਸੀਂ ਕਰਨਾ ਜੋ ਕਰਨਾ।
ਉਹਦਾ ਤੂੰ ਠੇਕਾ ਲਈ ਜਾ ਬਸ,
ਦੇ।
ਜਮਾਂ ਮੈਂ ਕੀ ਕਰਨੇ ਆ, ਰੋਟੀ ਤੇ ਮੈਂ ਖਾਣੀ ਹੋਈ, ਜਿੱਥੇ ਹੁਣ ਬੈਠੀ ਰੋਟੀ ਤੇ ਖਾਣੀ ਆ।
ਰੋਟੀ ਦਾ ਤੇਰੇ ਕੋਲ ਕੱਖ ਨਹੀਂ ਲੈਣਾ ਕਿਸੇ ਨੇ ਵੀ, ਇਹ ਵੀ ਨਹੀਂ ਲੈਣਗੇ ਤੇ ਅਸੀਂ ਵੀ ਨਹੀਂ ਲੈਣਾ।
ਆਹ
ਉਹ ਪੈ ਉਹ ਤੈਨੂੰ ਉਦਾਂ ਦਿੱਤੀ ਵੀ ਤੂੰ ਆਪਣੇ ਪੈਸੇ ਰੱਖ ਆਪਣੇ ਕੋਲ, ਠੀਕ ਵਾ?
ਚਲੋ ਮੈਨੂੰ ਠੇਕਾ ਦੇਈ ਜਾਓ।
ਆਹੋ
ਠੇਕਾ ਦੇ ਦਾਂਗੇ।
ਆਹ ਜੇ ਇਹਨੇ ਰੱਖਣੀ ਆ ਤੇ ਇਹ ਮੈਨੂੰ ਠੇਕਾ ਦੇਈ ਜਾਵੇ, ਜੇ ਤੁਸੀਂ ਰੱਖਣੀ ਆ ਤੇ ਤੁਸੀਂ ਮੈਨੂੰ ਠੇਕਾ ਦੇਈ ਜਾਓ।
ਹੁਣ ਤੇਰੇ ਮਨ ਤੇ ਬੋਝ ਤੇ ਨਹੀਂ ਨਾ ਕੋਈ ਵੀ, ਇਹ ਹੁਣ ਤੂੰ ਪੁੱਛ ਲਈ ਉਹਨੂੰ।
ਆਹ
ਆਹ।
ਕੁਛ ਨਹੀਂ, ਚਲੋ ਠੀਕ ਆ ਬੀਬੀ, ਹੁਣ ਅਸੀਂ ਆਪੋ ਆਪਣਾ ਸਮਾਨ ਰੱਖੀਏ ਥਾਂ ਥਾਈ ਤੇ ਚੱਲ ਮੇਰੇ ਭਾਈ ਗੱਲ ਨਿਬੜੀ।
ਆਹੋ ਤੇ ਜਿਹੜਾ ਤੂੰ ਘਾਹ ਵੱਲੋਂ ਗੱਲ ਕਰਦੀ ਆ, ਉੱਥੇ ਨਿੱਕੇ ਨਿੱਕੇ ਉਹਨਾਂ ਨੇ ਖੇਡਣ ਜਾਣਾ, ਇਹ ਨਾ ਲੜਾਈ ਕਰਿਓ।
ਨਿਆਣਿਆਂ ਤੋਂ ਨਹੀਂ ਮੈਂ ਕਹਿੰਦੀ, ਇਹ ਤੋਂ ਹੀ ਕਹਿੰਦੀ ਆ, ਜਿਹੜਾ ਅੱਤ ਕਰਦਾ ਨਾ ਇਹਨੂੰ ਹੀ ਕਹਿੰਦੀ ਗੁੱਸੇ ਨਾਲ, ਉਦਾਂ ਮੈਂ ਦਿਲੋਂ ਨਹੀਂ ਕਹਿੰਦੀ, ਗੁੱਸੇ ਨਾਲ ਹੀ ਆਖਿਆ।
ਕਲਾ ਪਾਈ ਇਹਨਾਂ ਨੇ ਵੀ ਚੱਲ ਵੱਡਾ ਵਾ ਫੇਰ ਕੀ ਜੇ ਕੰਮ ਕਰਦਾ ਵਾ, ਉਹ ਨਿੱਕਾ ਚੱਲ ਫਿਰ ਤੁਰ ਆਇਆ, ਤੇ ਇਹਨਾਂ ਨੇ ਲੜਾਈ ਪਾਤੀ ਆ।